ਆਮ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਅੱਜ ਲੁਧਿਆਣਾ ਦੇ ਪਿੰਡ ਸੁਨੇਤ ਵਿਖੇ ਨੌਜਵਾਨ ਸਭਾ ਦੇ ਵੱਲੋਂ ਫ੍ਰੀ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਚਿੱਟੇ ਮੋਤੀਏ ਦਾ ਫ੍ਰੀ ਆਪਰੇਸ਼ਨ ਕੈਂਪ ਸਮਾਜ ਸੇਵੀ ਕੁਲਵਿੰਦਰ ਕਿੰਦਾ ਦੀ ਅਗਵਾਈ ਹੇਠ ਲਗਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਖਾਂ ਦਾ ਦਾਨ ਮਹਾਦਾਨ। ਉਹਨਾਂ ਕਿਹਾ ਕਿ ਸਾਡੀ ਸਮੁੱਚੀ ਟੀਮ ਦੇ ਵੱਲੋਂ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਹੈ ਤਾਂ ਜੋ ਪਿੰਡ ਵਿੱਚ ਰਹਿ ਰਹੇ ਜ਼ਰੂਰਤਮੰਦ ਲੋਕਾਂ ਦੀਆਂ ਅੱਖਾਂ ਦਾ ਇਲਾਜ ਮੁਫਤ ਵਿੱਚ ਹੋ ਸਕੇ। ਉਹਨਾਂ ਕਿਹਾ ਕਿ ਸਵੇਰੇ ਨੌਂ ਵਜੇ ਤੋਂ ਇਹ ਕੈਂਪ ਸ਼ੁਰੂ ਹੋਇਆ ਹੈ, ਜੋ ਇੱਕ ਵਜੇ ਤੱਕ ਚੱਲੇਗਾ, ਜਿਸ ਵਿੱਚ ਲਗਭਗ ਇੱਕ ਸੌ ਸੱਠ ਦੇ ਕਰੀਬ ਮਰੀਜ਼ਾਂ ਨੇ ਇਸ ਕੈਂਪ ਦਾ ਲਾਭ ਉਠਾਇਆ ਹੈ ਅਤੇ ਜਿਹੜੇ ਲੋਕ ਇਸ ਕੈਂਪ ਤੋਂ ਵਾਂਝੇ ਰਹਿ ਜਾਣਗੇ, ਉਹਨਾਂ ਲਈ ਜਲਦ ਹੀ ਕੈਂਪ ਲਗਾਇਆ ਜਾਏਗਾ।
ਇਹ ਆਪਣੇ ਇਹ ਅੱਜ ਅੱਖਾਂ ਦਾ, ਚਿੱਟੇ ਮੋਤੀਏ ਦਾ ਤੇ ਆਪਣੇ ਐਨਕਾਂ ਵਗੈਰਾ ਫ੍ਰੀ ਦੇਣ ਦਾ ਕੈਂਪ ਆ ਸਾਡੇ ਸਨੇਤ ਅ, ਸਨੇਤ ਨੌਜਵਾਨ ਸਭਾ ਵੱਲੋਂ ਤੇ ਸ਼ੰਕਰਾ ਹਸਪਤਾਲ ਵੱਲੋਂ ਰਲ ਕੇ ਲਗਾਇਆ ਗਿਆ ਜੀ।
ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਕੈਂਪ ਦਾ ਲਾਭ ਉਠਾਇਆ?
ਹੁਣ ਤੱਕ ਆਪਣੇ ਪਿਛਲੇ ਅ, ਡੇਢ ਅ, ਇਸ ਟਾਈਮ ਇੱਕ ਸੌ ਸੱਠ ਤੱਕ ਬੰਦੇ ਮਰੀਜ਼ ਆ ਚੁੱਕੇ ਨੇ। ਪਿਛਲੇ ਸਾਲ ਸਾਡੇ ਕੋਲੇ ਪੰਜ ਸੌ ਤੋਂ ਵੱਧ ਮਰੀਜ਼ ਸੀਗਾ, ਉਹਦੇ ਵਿੱਚੋਂ ਅਠੱਤੀ ਅ, ਬੰਦਿਆਂ ਦੇ ਆਪਰੇਸ਼ਨ ਕਰਾਏ ਸੀ ਤੇ ਪੰਜ ਸੌ ਬੰਦੇ ਨੂੰ ਐਨਕ ਦਿੱਤੀ ਗਈ ਸੀ।
ਕਿੰਨੇ ਵਜੇ ਤੱਕ ਕੈਂਪ ਚੱਲੂਗਾ ਜੀ?
ਇਹ ਦੋ ਵਜੇ ਤੱਕ ਹੈਗਾ ਜੀ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਕਹਿੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਇਹੀ ਹੈ ਵੀ ਜੋ ਵੀ ਬੰਦਾ ਨੂੰ ਸਭ ਨੂੰ ਮੈਸੇਜ ਦਿੱਤਾ ਹੈ ਵੀ ਆ ਕੇ ਆਪਣਾ ਜੋ ਉਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾ ਸਕਦਾ ਉਠਾਓ, ਤੇ ਇੱਕ ਅ- ਅੱਖਾਂ ਦਾ ਦਾਨ ਕਰਨ ਦੀ ਇੱਕ ਦਿੱਤਾ ਹੈ ਵੀ ਜੇ ਕਿਸੇ ਨੇ ਕੋਈ ਅੱਖਾਂ ਦਾਨ ਕਰਨਾ ਚਾਹੁੰਦਾ, ਉਹਦੇ ਲਈ ਮਤਲਬ ਫਾਰਮ ਭਰੇ ਜਾਂਦੇ। ਜੇ ਕੋਈ ਆਪਣਾ ਇਹ ਮਹਾਂਦਾਨ ਹੈ ਅੱਖਾਂ ਦਾ, ਜਿਹਨੇ ਵੀ ਦੇਣਾ ਚਾਹੁੰਦਾ ਵੀ ਆਪਦਾ ਨੰਬਰ ਲਵਾ ਸਕਦਾ ਜੀ, ਫਾਰਮ ਭਰਾ ਸਕਦਾ ਜੀ।
ਇਹ ਪਿੰਡ ਸਨੇਤ ਜੀ, ਅੱਖਾਂ ਦਾ ਕੈਂਪ ਲਗਾਇਆ ਕਿੰਦੇ ਵੀਰ ਵੱਲੋਂ, ਠੀਕ ਹੈ, ਫ੍ਰੀ ਕੈਂਪ ਹੈ ਜੀ ਸ਼ੰਕਰਾ ਹਸਪੀਟਲ ਵੱਲੋਂ। ਤੇ ਜਿਹੜੇ ਆਪਣੇ ਬ- ਗਰੀਬ ਬੰਦੇ ਆ ਜਾਂ ਕੋਈ ਕਿਸੇ ਦਾ ਇਲਾਜ ਅੱਖਾਂ ਦਾ ਅਗਲਾ ਨਹੀਂ ਕਰਾਉਂਦਾ, ਪੱਚੀ ਤੀਹ ਹਜ਼ਾਰ ਆਪਰੇਸ਼ਨ ਦਾ ਲੱਗਦਾ ਵਾ, ਉਹ ਨਹੀਂ ਕਰਾਉਂਦਾ, ਇੱਥੋਂ ਫ੍ਰੀ ਆ। ਜਿਹਦੇ ਚੈੱਕਅਪ ਦੇ ਨਾਲ ਜਿਹਨੂੰ ਐਨਕਾਂ ਦੀ ਲੋੜ ਆ, ਦਵਾਈ ਦੀ ਲੋੜ ਆ, ਉਹ ਦਿੰਦੇ ਆ, ਤੇ ਜਿਹਦੇ ਪਰੇਡ ਦੀ ਲੋੜ ਆ, ਉਹਨੂੰ ਲਿਖ ਕੇ ਪਰਚੀ ਕੱਟ ਦਿੰਦੇ ਆ, ਉਹ ਉੱਥੇ ਫ੍ਰੀ ਹੋਣਾ ਵਾ। ਤੇ ਡੇਢ ਤੋਂ ਦੋ ਸੌ ਬੰਦਾ ਦੀ ਐਂਟਰੀ ਹੋ ਗਈ ਆ, ਬਾਕੀ ਦੋ ਵਜੇ ਤੱਕ ਇਹ ਕੈਂਪ ਚੱਲਣਾ ਜੀ, ਤੇ ਰਿਸਪੌਂਸ ਬਹੁਤ ਵਧੀਆ ਵਾ।
ਜਿਹੜੇ ਲੋਕ ਰਹਿ ਗਏ ਨੇ ਇਸ ਕੈਂਪ ਤੋਂ ਵਾਂਝੇ, ਉਹਨਾਂ ਨੂੰ ਕੀ ਮੈਸੇਜ?
ਉਹ ਫਿਰ ਅ, ਜੇ ਜ਼ਿਆਦਾ ਹੋਏ ਤਾਂ ਥੋੜ੍ਹੇ ਟਾਈਮ ਬਾਅਦ ਦੁਬਾਰਾ ਰੱਖ ਦਾਂਗੇ, ਨਹੀਂ ਸਾਲ ਬਾਅਦ ਹੁੰਦਾ ਦੂਸਰਾ ਕੈਂਪ ਆ ਦੂਸਰੇ ਸਾਲ।
प्रॉपर्टी बेचने और खरीदने के लिए संपर्क करें फेयर डील प्रॉपर्टीज।